ਪਿਛਲੇ ਕੁਝ ਅਰਸੇ ਤੋਂ ਪੰਜਾਬ ਬਾਰੇ ਕੁਝ ਬਹੁਤ ਸ਼ਰਮਨਾਕ ਰਿਪੋਰਟਾਂ ਆ ਰਹੀਆਂ ਹਨ। ਕਿਹਾ ਜਾ ਰਿਹਾ ਹੈ ਕਿ ਕੁੱਖਾਂ ਵਿੱਚ ਹੀ ਬੱਚਿਆਂ ਦੇ ਕਤਲ ਦੇ ਮਾਮਲੇ ਪੰਜਾਬ ਵਿੱਚ ਵਿਸ਼ਵ ਭਰ ਨਾਲੋਂ ਵਧੇਰੇ ਵਾਪਰ ਰਹੇ ਹਨ। ਇਹ ਕੀ ਹੋ ਰਿਹਾ ਹੈ? ਕੱਲ੍ਹ ਤੱਕ ਇਸੇ ਧਰਤੀ ਉੱਪਰ ਖਲੋ ਕੇ ਬਾਬੇ ਨਾਨਕ ਨੇ ਦੁਨੀਆ ਭਰ ਨੂੰ ਇਹ ਸਵਾਲ ਕੀਤਾ ਸੀ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ ਤੇ ਅੱਜ। ਅਫਸੋਸ ਦੀ ਗੱਲ ਇਹ ਹੈ ਕਿ ਧੀਆਂ ਮਾਰਨ ਦੀ ਇਹ ਕਾਤਿਲ ਖੇਡ ਉਹ ਲੋਕ ਵੀ ਖੇਡ ਰਹੇ ਹਨ ਜਿਨ੍ਹਾਂ ਨੂੰ ਅਸਲ ਵਿੱਚ ਲੋਕਾਂ ਨੂੰ ਇਸ ਕੰਮ ਤੋਂ ਵਰਜਣਾ ਚਾਹੀਦਾ ਹੈ। ਸਾਡੇ ਤਥਾਕਥਿਤ ਧਾਰਮਿਕ ਲੋਕ, ਸਾਡੇ ਸਿਆਣੇ, ਸਾਡੇ ਪੀਰ, ਸਾਡੇ ਗੁਰੂ, ਉਹ ਦਾਅਵਾ ਕਰਦੇ ਨੇ Shartiya Munda ਹੋਣ ਦੇ ਉਪਾਅ ਕਰਨ ਦੇ।
ਡਰਦਾ ਸੱਤ ਚੌਂਕੀਆਂ ਭਰਨੀਆਂ ਪੈਣਗੀਆਂ ਭਗਤੋ। ਕਾਲੇ ਰੰਗ ਦੇ ਮੁਰਗੇ ਦੀ ਬਲੀ ਦੇਣੀ ਪਊ ਤੇ ਨਾਲੇ ਢਾਈ ਸੇਰ ਆਟਾ। Shartiya Munda ਹੋਊਗਾ। ਕੁੱਖ ਦੇ ਵਿੱਚ ਭਾਵੇਂ ਕੁੜੀ ਹੋਵੇ, ਬਦਲ ਦਿਆਂਗੇ। ਸਾਡਾ ਦਾਅਵਾ ਏ।
ਕੀ ਇਹ ਧਰਮ ਹੈ ਜਾਂ ਧਰਮ ਦੇ ਨਾਂ ਉੱਪਰ ਨਿਰਾ ਪਖੰਡ? ਕੀ ਭੁੱਲ ਗਏ ਨੇ ਇਹ ਲੋਕ ਬਾਬੇ ਨਾਨਕ ਦੀ ਬਾਣੀ?
Shartiya Munda ਹੋਣ ਦੇ ਦਾਅਵਾ ਤਾਂਤਰਿਕਾਂ ਦੇ ਸਿਆਣਿਆਂ ਵੱਲੋਂ ਆਮ ਕੀਤਾ ਜਾਂਦਾ ਕਿ ਫਲਾਨੇ ਸਾਧ ਜਾਂ ਚੇਲੇ ਦੇ ਅਸ਼ੀਰਵਾਦ ਨਾਲ ਔਰਤਾਂ ਦੇ ਮੁੰਡਾ ਹੀ ਪੈਦਾ ਹੁੰਦਾ। ਦਾਅਵੇ ਤਾਂ ਇੱਥੋਂ ਤੱਕ ਵੀ ਕੀਤੇ ਜਾਂਦੇ ਨੇ ਕਿ ਭਾਵੇਂ ਕੁੱਖ ਅੰਦਰ ਭਰੂਣ ਦਾ ਲਿੰਗ ਨਿਰਧਾਰ ਹੋ ਚੁੱਕਾ ਹੋਵੇ, ਇਹ ਬਾਬੇ ਆਪਣੀ ਕਰਾਮਾਤੀ ਸ਼ਕਤੀ ਨਾਲ ਉਹਨੂੰ ਵੀ ਬਦਲ ਸਕਦੇ ਨੇ। ਅਜਿਹਾ ਹੀ ਇੱਕ ਕੇਸ ਸਾਡੇ ਕੋਲ ਮੋਗਾ ਫਿਰੋਜ਼ਪੁਰ ਰੋਡ ਉੱਪਰੋਂ ਇੱਕ ਪਿੰਡ ਵਿੱਚੋਂ ਆਇਆ।
ਮੰਗਤ ਸਿੰਘ ਉਰਫ ਮੰਗਾ ਇਸੇ ਹੀ ਪਿੰਡ ਦਾ ਇੱਕ ਗਰੀਬ ਮਜ਼ਦੂਰ ਸੀ, ਜੋ ਦਿਹਾੜੀ ਦੱਪਾ ਕਰਕੇ ਆਪਣੀਆਂ ਤਿੰਨ ਧੀਆਂ ਵਾਲੇ ਪਰਿਵਾਰ ਦਾ ਗੁਜ਼ਾਰਾ ਚਲਾ ਰਿਹਾ ਸੀ। ਕਦੇ-ਕਦੇ ਉਸ ਨੂੰ ਮੁੰਡਾ ਨਾ ਹੋਣ ਦੀ ਕਸਕ ਚੁੱਭਦੀ, ਪਰ ਕੁੱਲ ਮਿਲਾ ਕੇ ਉਹ ਰੱਬ ਦੀ ਰਜ਼ਾ ਵਿੱਚ ਰਹਿਣ ਵਾਲਾ ਸਿੱਧਾ ਸਾਦਾ ਬੰਦਾ ਸੀ। ਪਰ ਉਸ ਦੀ ਪਤਨੀ ਕਰਮੋ, ਜੋ ਘਰਾਂ ਵਿੱਚ ਝਾੜੂ ਪੋਚੇ ਦਾ ਕੰਮ ਕਰਦੀ ਸੀ, ਨੂੰ ਸਿਰਫ ਧੀਆਂ ਦਾ ਮਾਂ ਹੋਣਾ ਇੱਕ ਨਮੋਸ਼ੀ ਵਾਲੀ ਗੱਲ ਲੱਗਦੀ ਸੀ। ਇਸੇ ਕਾਰਨ ਕਦੇ-ਕਦੇ ਉਸ ਨੂੰ Depression ਦੇ ਸਖਤ ਦੌਰੇ ਪੈਂਦੇ ਤੇ ਗਰੀਬ ਮੰਗਾ ਆਪਣਾ ਕੰਮਕਾਰ ਛੱਡ ਕੇ ਉਸ ਨੂੰ ਕਦੇ ਡਾਕਟਰਾਂ ਦੇ ਤੇ ਕਦੇ ਕਿਸੇ ਚੇਲੇ ਤਾਂਤਰਿਕ ਦੇ ਲੈ ਜਾਂਦਾ। ਇਸ ਤਰ੍ਹਾਂ ਇੱਕ ਮੁੰਡੇ ਦੀ ਅਣਹੋਂਦ ਵਿੱਚ ਮੰਗੇ ਦੇ ਘਰ ਵਿੱਚ ਤਣਾਅ ਛਾਇਆ ਹੋਇਆ ਸੀ।
ਕਰਮੋ, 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 ਕੀ ਗੱਲ ਹੋ ਗਈ? ਕਰਮੋ, ਕਰਮੋ, ਕਰਮੋ।
ਉਹ ਤੂੰ ਉਹਨੂੰ ਮੇਰੇ ਕੋਲੇ ਲੈ ਕੇ ਆਈ, ਮੈਂ ਤੁਹਾਨੂੰ ਇੱਕ ਪਹੁੰਚੇ ਹੋਏ ਬੰਦੇ ਨਾਲ ਮਿਲਾਊਂ। ਉਹਦੇ ਉਪਾਅ ਨਾਲ ਸ਼ਰਤੀਆ ਮੁੰਡਾ ਹੁੰਦਾ ਸ਼ਰਤੀਆ, ਉਹਦਾ ਵਾਰ ਕਦੇ ਖਾਲੀ ਨਹੀਂ ਗਿਆ। ਵੱਡੇ ਵੱਡੇ ਲੋਕ, ਨੇਤਾ, ਅਫਸਰ ਉਹਦੇ ਕੋਲੇ ਆਉਂਦੇ ਆ।
ਅੱਛਾ।
ਆਪਣੇ ਵਾਲਾ ਐਮ ਐਲ ਏ ਹੈ ਨਾ,
ਹਾਂ,
ਉਹਦੇ ਮੁੰਡਾ ਉਸੇ ਦੇ ਆਸ਼ੀਰਵਾਦ ਨਾਲ ਹੋਇਆ।
ਤੇ ਜੇ ਉਹਦੇ ਕੋਲੇ ਇੰਨੇ ਵੱਡੇ ਵੱਡੇ ਲੋਕ ਜਾਂਦੇ ਆ ਤਾਂ ਫਿਰ ਆ ਯਾਰ ਉਹਦਾ ਚੜਾਵਾ ਵੀ ਵੱਡਾ ਹੀ ਭਾਲਦਾ ਹੋਊ।
ਉਹ ਨਹੀਂ, ਬਹੁਤ ਸਾਊ ਲੋਕ ਨੇ ਉਹ। ਨਾਲੇ ਪੀਰਾਂ ਫਕੀਰਾਂ ਨੂੰ ਮਾਇਆ ਦਾ ਕੋਈ ਬਹੁਤਾ ਲਾਲਚ ਨਹੀਂ ਹੁੰਦਾਗਾ, ਜੋ ਕੋਈ ਸ਼ਰਧਾ ਨਾਲ ਦੇ ਜਾਂਦਾ ਰੱਖ ਲੈਂਦੇ ਆ। ਪਰ ਇੱਕ ਗੱਲ ਹੈ, ਜੋ ਉਪਾਅ ਤੇ ਖਰਚਾ ਹੋਊਗਾ ਉਹ ਤੈਨੂੰ ਕਰਨਾ ਪਊ। ਮੰਗਤ ਸਿਆਂ, ਉਹ ਪੁੱਤਾਂ ਲਈ ਬੰਦਾ ਕੀ ਕੀ ਨਹੀਂ ਕਰਦਾ। ਆ ਲੁਧਿਆਣੇ ਦੇ ਸਰਪੰਚ ਸੀ ਨਾ, ਉਹਦੀ ਜਨਾਨੀ ਨੇ ਨੰਗੀ ਹੋ ਕੇ ਸਿਵਿਆਂ ਦੇ ਵਿੱਚ ਜਾ ਕੇ ਇਸ਼ਨਾਨ ਕੀਤਾ, ਪੰਜਾਂ ਕੁੜੀਆਂ ਪਿੱਛੋਂ ਮੁੰਡਾ ਹੋਇਆ।
ਹਾਂ,
ਉਹ ਪੁੱਤਰ ਬਿਨਾਂ ਗਤੀ ਨਹੀਂ ਹੁੰਦੀ ਮੰਗਤ ਸਿਆਂ, ਪੁੱਤ ਹੋਵੇ ਤਾਂ ਜੱਗ 'ਚ ਸੀਰ ਪੈ ਜਾਂਦਾ। ਕੁੜੀ ਵਾਲਿਆਂ ਨੂੰ ਕੌਣ ਪੁੱਛਦਾ? ਉਹ ਮੁੰਡਾ ਘਰੇ ਹੋਵੇ ਸਾਲਾ ਬੰਦਾ ਬੁੜਾ ਹੀ ਜਵਾਨ ਲੱਗਣ ਲੱਗ ਪੈਂਦਾ। ਉਹ ਮੈਂ ਤਾਂ ਕਹਿੰਦਾ ਬਾਬਿਆਂ ਦੇ ਪੈਰ ਫੜ ਲਾ ਜਾ ਕੇ, Shartiya Munda ਹੋਊ ਸ਼ਰਤੀਆ।
ਫਿਰੋਜ਼ਪੁਰ ਜਲੰਧਰ ਰੋਡ ਤੇ ਇੱਕ ਪਿੰਡ ਵਿੱਚ ਇਹ ਬਾਬਾ ਅਸਲੋਂ ਮੁੰਡਿਆਂ ਵਾਲੇ ਮਹਾਰਾਜ ਦੇ ਨਾਂ ਤੇ ਪ੍ਰਸਿੱਧ ਸੀ। ਕਿਹਾ ਜਾਂਦਾ ਹੈ ਕਿ ਇਸ ਬਾਬੇ ਦੇ ਅਸ਼ੀਰਵਾਦ ਨਾਲ Shartiya Munda ਹੁੰਦਾ। ਆਪਣੇ ਇੱਕ ਮਜ਼ਦੂਰ ਸਾਥੀ ਬਿੱਕਰ ਦੇ ਕਹਿਣ ਤੇ ਮੰਗਤ ਸਿੰਘ ਵੀ ਆਪਣੇ ਘਰ ਵਾਲੀ ਨੂੰ ਲੈ ਕੇ ਇਸ ਬਾਬੇ ਦੇ ਡੇਰੇ ਤੇ ਚਲਿਆ ਗਿਆ। ਜਿਵੇਂ ਸਿਆਣੇ ਕਰਦੇ ਨੇ, ਬਾਬੇ ਨੇ ਕੁਛ ਹੀ ਪਲਾਂ ਵਿੱਚ ਆਪਣੀਆਂ ਲੱਛੇਦਾਰ ਗੱਲਾਂ ਸੁਣਾ ਸੁਣਾ ਕੇ ਇਹਨਾਂ ਦੋਵਾਂ ਜੀਆਂ ਨੂੰ ਭਰਮਾ ਲਿਆ।
ਅਸੀਂ ਤੇ ਉਪਾਅ ਦੱਸ ਸਕਦੇ ਹਾਂ ਸਾਧੋ, ਬਖਸ਼ਿਸ਼ਾਂ ਦੇਣਾ ਨਾ ਦੇਣਾ ਤਾਂ ਉਸ ਪ੍ਰਭੂ ਦੇ ਹੱਥ ਵਿੱਚ ਹੈ। ਬਾਕੀ ਬੀਬਾ, ਤੇਰੀ ਕੁੱਖ ਨੂੰ ਬਹੁਤ ਭਾਰਾ ਪੰਨ ਲੱਗਿਆ ਹੈ। ਕਦੇ ਕੋਈ ਟੂਣਾ ਲੰਘੀ ਸੀ ਤੂੰ?
ਆਪਣੇ ਵੱਲੋਂ ਤਾਂ ਪੂਰਾ ਧਿਆਨ ਰੱਖੀਦਾ ਮਹਾਰਾਜ, ਪਰ ਵੇਲੇ ਕੁਵੇਲੇ ਲੰਘਿਆ ਗਿਆ ਹੋਵੇ ਕੀ ਪਤਾ ਲੱਗਦਾ।
ਤੇਰੇ ਮਹੀਨੇ ਦੇ ਦਿਨ ਸੀ ਬੀਬਾ। ਜੇਕਰ ਸਾਡਾ ਹਿਸਾਬ ਗਲਤ ਨਾ ਹੋਵੇ ਤਾਂ ਸ਼ਨੀਵਾਰ ਦਾ ਕਰੜਾ ਦਿਨ ਸੀ। ਤੇਰੇ ਵਾਰ ਮੂਹਰੇ ਕਿਸੇ ਵਾਂਝ ਨੇ ਆਪਣੇ ਲਹੂ ਨਾਲ ਭਿਉਂ ਕੇ ਟੂਣਾ ਕੀਤਾ ਸੀ। ਤੂੰ ਆਪਣੇ ਧਿਆਨ ਵਿੱਚ ਲੰਘ ਗਈ ਤੇ ਖੇਡ ਉਹਦੇ ਘਰੇ ਚਲੀ ਗਈ। ਉਹ ਤੇਰੇ ਹਿੱਸੇ ਦਾ ਲਾਲ ਲੈ ਗਈ ਤੇ ਤੇਰੇ ਮੱਥੇ ਮਾਰ ਗਈ ਆਪਣੇ ਹਿੱਸੇ ਦੀਆਂ ਤਿੰਨ।
ਲੇਖਾਂ ਦੀਆਂ ਲਿਖੀਆਂ ਤਾਂ ਮੇਟੀਆਂ ਜਾ ਸਕਦੀਆਂ, ਪਰ ਨੀਤਾਂ ਦੀਆਂ ਲਿਖੀਆਂ ਨੂੰ ਕੌਣ ਮੇਟੇ?
ਮਹਾਰਾਜ, ਕਰੋ ਫਿਰ ਕੋਈ ਉਪਾਅ।
ਉਪਾਅ ਤਾਂ ਅਸੀਂ ਕਰ ਦਿਆਂਗੇ ਸਾਧੂ, ਪਰ ਵੱਡੇ ਟੂਣੇ ਦੀ ਕਾਟ ਵੀ ਵੱਡੀ ਕਰਨੀ ਪਊ, ਥੋੜੀ ਮਾਇਆ ਖਰਚਣੀ ਪਊ। ਕਰ ਦੋਗੇ?
ਜਿੰਨੀ ਪਰੋਖ ਹੋਈ ਕਰਾਂਗੇ ਮਹਾਰਾਜ, ਤੁਸੀਂ ਬਸ ਮਿਹਰ ਕਰੋ।
ਸੱਤ ਚੌਂਕੀਆਂ ਭਰਨੀਆਂ ਪੈਣਗੀਆਂ। ਹਰ ਵੀਰਵਾਰ ਕਾਲੇ ਮੁਰਗੇ ਦੀ ਬਲੀ ਦੇਣੀ ਪਊ ਤੇ ਢਾਈ ਸੇਰ ਆਟਾ। Shartiya Munda ਹੋਊਗਾ, ਕੁੱਖ ਅੰਦਰ ਭਾਵੇਂ ਕੁੜੀ ਹੋਵੇ ਬਦਲ ਦਿਆਂਗੇ। ਇਹ ਸਾਡਾ ਦਾਅਵਾ ਹੈ।
ਇਨਫੈਕਟ ਜਦੋਂ ਬੱਚਾ ਹੋਂਦ ਵਿੱਚ ਆਉਂਦਾ ਹੈ ਤਾਂ ਪਹਿਲੇ ਸੈੱਲ ਤੋਂ ਹੀ ਉਸ ਦਾ ਸੈਕਸ ਡਿਟਰਮਿਨ ਹੋ ਜਾਂਦਾ ਹੈ ਅਤੇ ਕੋਈ ਵੀ ਚਮਤਕਾਰ, ਕੋਈ ਦਵਾਈ, ਕੋਈ ਪ੍ਰਸ਼ਾਦ, ਕੋਈ ਵੀ ਉਸ ਦਾ ਸੈਕਸ ਚੇਂਜ ਨਹੀਂ ਕਰ ਸਕਦਾ। ਇਨਫੈਕਟ ਕਈ ਵਾਰ ਨੁਕਸਾਨ ਹੋ ਸਕਦਾ ਹੈ, ਬੱਚੇ ਵਿੱਚ ਕੋਈ ਜਮਾਂਦਰੂ ਨੁਕਸ ਹੋ ਸਕਦਾ ਹੈ, ਹੋਰ ਤਾਂ ਹੋਰ ਕਈ ਵਾਰ ਅਬੋਰਸ਼ਨ ਵੀ ਹੋ ਜਾਂਦੀ ਹੈ।
ਪਰ ਮੁੰਡਾ ਦੇਣ ਵਾਲੇ ਮਹਾਰਾਜ ਦਾ ਦਾਅਵਾ ਸੀ। ਸਿੱਧੇ ਸਾਦੇ ਮਜ਼ਦੂਰ ਮੰਗੇ ਅਤੇ ਉਸ ਦੀ ਪਤਨੀ ਨੇ ਉਸ ਦੇ ਇਸ ਦਾਅਵੇ ਉੱਪਰ ਯਕੀਨ ਕਰਕੇ ਉਸ ਦੇ ਦੱਸੇ ਉਪਾਅ ਕਰਨੇ ਸ਼ੁਰੂ ਕਰ ਦਿੱਤੇ।
ਇਹਨਾਂ ਛੇ ਚੌਂਕੀਆਂ ਵਿੱਚ ਡੇਢ ਮਹੀਨੇ ਦੇ ਅਰਸੇ ਦੇ ਵਿੱਚ ਵਿੱਚ ਮੰਗੇ ਦਾ ਵਿਧੀਆਂ ਤੇ ਜੰਤਰਾਂ ਮੰਤਰਾਂ ਦੇ ਨਾਂ ਉੱਪਰ ਛੇ ਹਜ਼ਾਰ ਰੁਪਈਆ ਖਰਚ ਕਰਵਾ ਦਿੱਤਾ। ਅਸੀਂ ਜਾਣਦੇ ਹਾਂ ਕਿ ਹਿੰਦੁਸਤਾਨ ਦੇ ਵਿੱਚ ਸਾਡਾ ਮਿਹਨਤਕਸ਼ ਲੋਕਾਂ ਦਾ ਬਹੁਤਾ ਪੈਸਾ ਇਹਨਾਂ Andhvishwasan ਉੱਪਰ ਹੀ ਖਰਚ ਹੁੰਦਾ ਹੈ।
ਪਰ ਮੁੰਡੇ ਦੀ ਖਾਹਿਸ਼ ਦੋਹਾਂ ਜੀਆਂ ਵਿੱਚ ਇੰਨੀ ਵੱਧ ਗਈ ਸੀ ਕਿ ਉਹ ਜੋ ਉਸ ਬਾਬੇ ਨੇ ਕਿਹਾ ਕਰਦੇ ਗਏ। ਇਸ ਲਈ ਨਾ ਸਿਰਫ ਮੰਗੇ ਨੂੰ ਆਪਣੇ ਸਾਥੀਆਂ ਤੇ ਠੇਕੇਦਾਰ ਤੋਂ ਉਧਾਰ ਪੈਸੇ ਲੈਣੇ ਪਏ, ਸਗੋਂ ਕਰਮੀ ਦਾ ਕੋਈ ਗਹਿਣਾ ਵੀ ਵੇਚਣਾ ਪਿਆ। ਬਾਬੇ ਦੇ ਦਾਅਵਿਆਂ ਤੇ ਮੰਗੇ ਨੂੰ ਇੰਨਾ ਜ਼ਿਆਦਾ ਵਿਸ਼ਵਾਸ ਹੋ ਗਿਆ ਸੀ ਕਿ ਜਦ ਅਗਲੀ ਵਾਰ ਕਰਮੋਂ ਕੁੱਖ ਤੋਂ ਹੋਈ, ਉਸਨੇ ਉਸ ਤੋਂ ਸਾਰੇ ਕੰਮਕਾਰ ਛੁਡਾ ਦਿੱਤੇ। ਭਾਵੇਂ ਇਸ ਨਾਲ ਘਰ ਵਿੱਚ ਹੋਰ ਵੀ ਆਰਥਿਕ ਤੰਗੀ ਹੋ ਜਾਣੀ ਸੀ, ਪਰ ਮੰਗੇ ਨੂੰ ਲੱਗਣ ਲੱਗ ਪਿਆ ਸੀ ਕਿ ਇਸ ਵਾਰ ਸੱਚਮੁੱਚ ਕਰਮੀ ਦੀ ਕੁੱਖ ਵਿੱਚ ਮੁੰਡਾ ਹੈ ਤੇ ਉਹ ਕਿਸੇ ਕਿਸਮ ਦਾ ਵੀ ਜੋਖਮ ਨਹੀਂ ਸੀ ਲੈਣਾ ਚਾਹੁੰਦਾ।
ਮੈਂ ਤੈਨੂੰ ਕਿੰਨੇ ਵਾਰੀ ਕਿਹਾ ਵੀ ਨਾ ਕੰਮ ਕਰਿਆ ਕਰ, ਚੱਲ ਘਰੇ। ਤੇਰੇ ਦਿਮਾਗ ਤੇ ਜੂੰ ਹੀ ਨਹੀਂ ਸਰਕਦੀ।
ਪਰ ਉਸ ਦਿਨ ਤਾਂ ਮੰਗੇ ਦੀ ਜ਼ਿੰਦਗੀ ਉੱਪਰ ਭੁਚਾਲ ਹੀ ਆ ਗਿਆ, ਜਿਸ ਦਿਨ ਉਹ ਕਿਸੇ ਦੇ ਕਹੇ ਉੱਪਰ ਕਰਮੇ ਦੀ ਕੁੱਖ ਵਿੱਚ ਪਲਦੇ ਬੱਚੇ ਦਾ ਲਿੰਗ ਪਤਾ ਕਰਨ ਲਈ ਉਸ ਨੂੰ ਕਿਸੇ ਡਾਕਟਰ ਕੋਲ ਲੈ ਗਿਆ। ਡਾਕਟਰ ਨੇ ਦੱਸਿਆ, ਕਰਮੋਂ ਦੀ ਕੁੱਖ ਵਿੱਚ ਮੁੰਡਾ ਨਹੀਂ, ਫੇਰ ਕੁੜੀ ਪਲ ਰਹੀ ਸੀ।
ਪਖੰਡੀ ਆ ਤੂੰ, ਪਖੰਡੀ। ਤੂੰ ਤਾਂ ਕਿਹਾ ਸੀ ਮੇਰੇ ਘਰ Shartiya Munda ਹੋਊ। ਮੈਂ ਤਾਂ ਤੇਰੇ ਕਹਿਣ ਤੇ ਦਸ ਹਜ਼ਾਰ ਰੁਪਏ ਵੀ ਖਰਚ ਤੇ, ਆਪਦੀ ਜਨਾਨੀ ਦੇ ਗਹਿਣੇ ਵੀ ਵੇਚਤੇ।
ਕੀ ਗੱਲ ਹੋ ਗਈ ਭਗਤਾ, ਬੜਾ ਗੁੱਸੇ ਵਿੱਚ ਹੈ?
ਕੁੜੀ ਆ ਕੁੜੀ, ਡਾਕਟਰ ਕਹਿੰਦੇ ਕੁੜੀ ਆ।
ਅਸੀਂ ਤੇ ਉਪਾਅ ਕੀਤਾ ਸੀ ਭਗਤਾ, ਬਾਕੀ ਦੇਣਾ ਨਾ ਦੇਣਾ ਤਾਂ ਉਸ ਪ੍ਰਭੂ ਦੇ ਹੱਥ ਵਿੱਚ ਹੈ। ਕੀ ਪਤਾ ਤੇਰੀ ਔਰਤ ਕੋਲੋਂ ਪੂਜਾ ਪਾਠ ਦੇ ਵਿੱਚ ਕੋਈ ਕਸਰ ਰਹਿ ਗਈ ਹੋਵੇ।
ਕੋਈ ਕਸਰ ਨਹੀਂ ਛੱਡੀ, ਜਿਵੇਂ ਤੂੰ ਕਿਹਾ ਉਵੇਂ ਹੀ ਕੀਤਾ ਸੀ। ਜਿੰਨੀਆਂ ਚੌਂਕੀਆਂ ਕਹੀਆਂ ਉਨੀਆਂ ਹੀ ਭਰੀਆਂ। ਪਖੰਡ ਕੀਤਾ ਤੂੰ ਮੇਰੇ ਨਾਲ।
ਸ਼ਾਂਤ ਰਹਿ ਭਗਤਾ, ਸ਼ਾਂਤ। ਇਹ ਰੱਬ ਦੇ ਬੰਦਿਆਂ ਦਾ ਘਰ ਹੈ। ਇੱਥੇ ਜਿਹੜਾ ਵੀ ਬੰਦਾ ਗਲਤ ਬੋਲਦਾ ਹੈ ਉਹ ਕਦੇ ਸੁੱਖ ਨਹੀਂ ਭੋਗਦਾ। ਜ਼ਰੂਰ ਤੇਰੀ ਤ੍ਰੀਮਤ ਤੋਂ ਕੋਈ ਕਮੀ ਰਹਿ ਗਈ ਹੈ ਪੂਜਾ ਪਾਠ ਦੇ ਵਿੱਚ, ਵਰਨਾ ਅੱਜ ਤੱਕ ਤਾਂ ਸਾਡਾ ਮੰਤਰ ਕਦੇ ਖਾਲੀ ਨਹੀਂ ਗਿਆ।
ਉਹ ਹਲੇ ਤਾਂ ਡਾਕਟਰਾਂ ਨੇ ਦੱਸਿਆ ਤੈਨੂੰ, ਕੀ ਪਤਾ ਉਹਨਾਂ ਦੀ ਗੱਲ ਸਹੀ ਵੀ ਆ ਕਿ ਨਹੀਂ। ਪਹਿਲਾਂ ਕੁਝ ਹੋ ਤਾਂ ਲੈਣ ਦੇ, ਫਿਰ ਕਹੀਂ ਬਾਬਿਆਂ ਨੂੰ ਕੁਝ।
ਅੱਛਾ, ਡਾਕਟਰਾਂ ਦੀ ਰਿਪੋਰਟ ਤਾਂ ਝੂਠੀ ਆ ਤੇ ਸੱਚੀ ਆ ਤੇਰੇ ਇਸ ਪਖੰਡੀ ਦੀ ਬਾਣੀ।
ਮਹਾਰਾਜ ਬਾਰੇ ਇਸ ਤਰ੍ਹਾਂ ਦੇ ਬਚਨ ਨਾ ਬੋਲ ਭਗਤਾ, ਮਹਿੰਗੇ ਪੈ ਜਾਣਗੇ।
ਤਾਂ ਤੁਸੀਂ ਕੀ ਮੇਰੀ ਟੰਗ ਭੰਨ ਲਓਗੇ? ਮੈਂ ਤਾਂ ਸਾਰਾ ਨਗਰ ਇਕੱਠਾ ਕਰ ਲੂੰ, ਪੁਲਿਸ ਕੋਲੇ ਰਿਪੋਰਟ ਕਰੂੰਗਾ ਤੁਹਾਡੀ। ਭੋਲੇ ਭਾਲੇ ਲੋਕਾਂ ਨੂੰ ਲੁੱਟਦੇ ਆ ਤੁਸੀਂ, ਪਖੰਡੀ ਰਲੇ ਆ ਸਾਰੇ।
ਤੇ ਅਸੀਂ ਤੈਨੂੰ ਘਰੋਂ ਬੁਲਾਉਣ ਗਏ ਸੀ? ਤੂੰ ਆਪ ਆਇਆ ਸੀ ਸਾਡੇ ਦਰ ਤੇ ਝੋਲੀਆਂ ਅੱਡਦਾ। ਅੱਜ ਤੈਨੂੰ ਤੇਰੀ ਇੱਛਾ ਮੁਤਾਬਕ ਫਲ ਨਹੀਂ ਮਿਲਿਆ ਤੇ ਇਹਦੇ ਵਿੱਚ ਸਾਡਾ ਕੀ ਦੋਸ਼? ਓਏ ਫਲ ਤਾਂ ਕਰਮਾਂ ਦਾ ਹੁੰਦਾ ਹੈ, ਕਰਮਾਂ ਦਾ। ਤੂੰ ਨਹੀਂ ਸ਼ੁਭ ਕਰਮ ਕੀਤੇ ਹੋਣੇ ਤੇ ਨਹੀਂ ਫਲ ਮਿਲਿਆ ਤੈਨੂੰ।
ਉਹ ਨਾਲੇ ਬਹੁਤਾ ਰੌਲਾ ਪਾਏਗਾ ਤਾਂ ਆਪ ਹੀ ਜੇਲ੍ਹ 'ਚ ਜਾਏਗਾ। ਪਤਾ ਔਰਤ ਦੀ ਕੁੱਖ ਵਿੱਚ ਬੱਚੇ ਦੇ ਲਿੰਗ ਦੀ ਜਾਂਚ ਕਰਾਉਣਾ ਕਾਨੂੰਨਨ ਅਪਰਾਧ ਹੈ। ਪੂਰੇ ਦੋ ਸਾਲ ਦੀ ਹੁੰਦੀ ਆ ਕੈਦ, ਤੇ ਤੇਰੇ ਕੋਲ ਤਾਂ ਵਕੀਲਾਂ ਨੂੰ ਦੇਣ ਲਈ ਕੁਝ ਹੈ ਵੀ ਨਹੀਂ ਨੰਗਿਆ ਜਿਹਾ।
ਚੁੱਪ ਕਰਕੇ ਚਲਾ ਜਾ, ਨਹੀਂ ਤਾਂ ਫਿਰ।
ਇਹ ਸਾਰੇ ਕੇਸ ਨੂੰ ਪੜਤਾਲਣ ਤੋਂ ਬਾਅਦ ਅਸੀਂ ਸਮਝ ਸਕਦੇ ਹਾਂ ਕਿ ਗਲਤੀਆਂ ਮੰਗੇ ਨੇ ਵੀ ਘੱਟ ਨਹੀਂ ਸਨ ਕੀਤੀਆਂ। ਮੁੰਡਿਆਂ ਨੂੰ ਕੁੜੀਆਂ ਤੋਂ ਵੱਧ ਚਾਹੁਣਾ ਔਰ ਮੁੰਡੇ ਦੀ ਆਸ ਵਿੱਚ ਇਸ ਬਾਬੇ ਦੇ ਡੇਰੇ 'ਤੇ ਜਾਣਾ ਅਤੇ ਫਿਰ ਕਿਸੇ ਭ੍ਰਿਸ਼ਟ ਡਾਕਟਰ ਦੇ ਕਹਿਣ 'ਤੇ ਭਰੂਣ ਅੰਦਰ ਲਿੰਗ ਦਾ ਪਤਾ ਕਰਨਾ, ਇਹ ਦੋਵੇਂ ਗੱਲਾਂ ਸਮਾਜਿਕ ਦ੍ਰਿਸ਼ਟੀ ਤੋਂ ਵੀ ਅਪਰਾਧ ਨੇ ਅਤੇ ਕਾਨੂੰਨੀ ਨਜ਼ਰੀਏ ਤੋਂ ਵੀ ਅਪਰਾਧ ਨੇ।
ਪਰ ਮੰਗੇ ਲਈ ਸਭ ਤੋਂ ਦੁਖਦਾਇਕ ਗੱਲ ਇਹ ਸੀ ਕਿ ਉਸਨੇ ਜਿਸ ਸਾਧ ਉੱਪਰ ਇੰਨਾ ਵਿਸ਼ਵਾਸ ਕੀਤਾ, ਉਸ ਨੂੰ ਆਪਣਾ ਇਸ਼ਟ ਤੱਕ ਮੰਨ ਲਿਆ, ਉਸਨੇ ਉਸ ਨਾਲ ਇੰਨਾ ਵੱਡਾ ਧੋਖਾ ਕੀਤਾ। ਉਹ ਤਾਂ ਸਮਝ ਗਿਆ ਸੀ ਕਿ ਉਸ ਕੋਲ ਕੋਈ ਦੈਵੀ ਸ਼ਕਤੀ ਨਹੀਂ, ਪਰ ਉਹ ਇਹ ਵੀ ਜਾਣ ਗਿਆ ਸੀ ਕਿ ਉਸ ਕੋਲ ਗੁੰਡਾ ਅਤੇ ਰਾਜਨੀਤਿਕ ਸ਼ਕਤੀ ਹੈ। ਸੋ ਉਹ ਵਿਗਾੜ ਤਾਂ ਉਸ ਬਾਬੇ ਦਾ ਕੁਝ ਨਹੀਂ ਸੀ ਸਕਦਾ। ਉਸ ਨੂੰ ਆਪਣੀਆਂ ਗਲਤੀਆਂ ਦਾ ਵੀ ਅਹਿਸਾਸ ਸੀ, ਪਰ ਫਿਰ ਵੀ ਉਹ ਇਸ ਬਾਬੇ ਦਾ ਕੁਝ ਕਰਨਾ ਚਾਹੁੰਦਾ ਸੀ।
ਮੇਰੇ ਨਾਲ ਤਾਂ ਜਿਹੜੀ ਹੋਈ ਹੋਈ ਜੀ, ਮੈਂ ਚਾਹਣਾ ਵੀ ਕਿਸੇ ਹੋਰ ਨਾਲ ਨਾ ਹੋਵੇ।
ਯਾਰ, ਇਸ ਵਿੱਚ ਉਸਦਾ ਕੀ ਕਸੂਰ? ਜੇ ਤੇਰੇ ਵਰਗੇ ਜਾ ਡਿੱਗਣ ਉਹਦੇ ਪੈਰਾਂ ਵਿੱਚ, ਅਗਲਾ ਤਾਂ ਮਸਲੂ ਹੀ ਮਸਲੂ ਨਾ। ਨਾ ਤੈਨੂੰ ਕੀ ਪਈ ਸੀ ਇਹੋ ਜਿਹੇ ਪਖੰਡੀ ਦੀ ਪਬਲਿਸਿਟੀ ਕਰਨ ਦੀ? ਕਮਿਸ਼ਨ ਦਿੰਦਾ ਤੈਨੂੰ ਵਿੱਚੋਂ?
ਕਮਿਸ਼ਨ ਖਾਂਦੀ ਮੇਰੀ ਜੁੱਤੀ। ਮੈਂ ਤਾਂ ਮੰਗੇ ਦਾ ਭਲਾ ਸੋਚਿਆ ਸੀ, ਮੈਨੂੰ ਕੀ ਪਤਾ ਸੀ ਸਾਲਾ ਠੱਗ ਨਿਕਲੂ।
ਉਹ ਠੱਗ ਹੀ ਹੁੰਦੇ ਇਹੋ ਜਿਹੇ, ਵਰਨਾ ਐ ਚਮਤਕਾਰ ਹੁੰਦੇ ਆ। ਚਮਤਕਾਰ ਤੋਂ ਯਾਦ ਆਇਆ, ਦੋ ਦਿਨ ਪਹਿਲਾਂ ਅਖਬਾਰ 'ਚ ਖਬਰ ਪੜ੍ਹੀ ਸੀ ਕਿ ਢੋਂਗੀ ਬਾਬੇ ਦਾ ਪਖੰਡ ਨੰਗਾ ਕੀਤਾ ਸੀਗਾ ਤਰਕਸ਼ੀਲਾ ਨੇ। ਮੰਗਿਆ, ਤੂੰ ਵੀ ਤਰਕਸ਼ੀਲਾ ਨੂੰ ਮਿਲ ਜਾ ਕੇ, ਉਹ ਕਰਨਗੇ ਢੋਂਗੀ ਬਾਬੇ ਦਾ ਪਖੰਡ ਨੰਗਾ।
ਤਰਕਸ਼ੀਲ?
ਤੇ ਮਨ ਵਿੱਚ ਕੁਝ ਕਰਨ ਦਾ ਨਿਸ਼ਚਾ ਕਰਕੇ ਮੰਗਾ ਪਹੁੰਚ ਗਿਆ ਤਰਕਸ਼ੀਲ ਸੁਸਾਇਟੀ ਪੰਜਾਬ ਦੀ ਸਥਾਨਕ ਇਕਾਈ ਦੇ ਕੁਝ ਮੈਂਬਰਾਂ ਕੋਲ। ਤਰਕਸ਼ੀਲਾਂ ਨੇ ਉਸ ਦੀ ਗੱਲ ਨੂੰ ਬੜੇ ਧਿਆਨ ਨਾਲ ਸੁਣਿਆ, ਪਰ ਕੁਝ ਮੁਸ਼ਕਿਲਾਂ ਸਨ।
ਸਭ ਤੋਂ ਵੱਡੀ ਉਲਝਣ ਇਹ ਸੀ ਕਿ ਮੰਗੇ ਕੋਲ ਉਸ ਸਾਧ ਨੂੰ ਦਿੱਤੇ ਹੋਏ ਪੈਸਿਆਂ ਦਾ ਕੋਈ ਰਿਕਾਰਡ ਨਹੀਂ ਸੀ। ਵੈਸੇ ਵੀ ਹਿੰਦੁਸਤਾਨ ਵਿੱਚ ਬਾਬਿਆਂ ਨੂੰ ਚੜ੍ਹਾਏ ਹੋਏ ਚੜ੍ਹਾਵੇ ਦਾ ਰਿਕਾਰਡ ਕੌਣ ਰੱਖਦਾ? ਇਸੇ ਕਰਕੇ ਤਾਂ ਇਹਨਾਂ ਦੇ ਪਖੰਡ ਫੜੇ ਨਹੀਂ ਜਾਂਦੇ, ਵਰਨਾ ਇਹ ਇੱਕ ਕੰਜ਼ਿਊਮਰ ਕੋਰਟ ਦਾ ਕੇਸ ਬਣਦਾ ਸੀ ਕਿ ਇੱਕ ਬੰਦੇ ਨੇ ਪੈਸੇ ਲੈ ਕੇ ਕੋਈ ਕੰਮ ਕਰਨ ਦਾ ਇਕਰਾਰ ਕੀਤਾ, ਪਰ ਉਸ ਕੰਮ ਨੂੰ ਪੂਰਾ ਨਹੀਂ ਕਰ ਸਕਿਆ।
ਪਰ ਫਿਰ ਉਸ ਸਾਧ ਨਾਲ ਇਸੇ ਵਿਸ਼ੇ ਉੱਪਰ ਗੱਲ ਕਰਨ ਲਈ ਸਥਾਨਕ ਪੁਲਿਸ ਨੂੰ ਸੂਚਨਾ ਦੇ ਕੇ ਤਿੰਨ ਤਰਕਸ਼ੀਲ ਮੈਂਬਰ ਮੰਗੇ ਨੂੰ ਲੈ ਕੇ ਉਸ ਸਾਧ ਦੇ ਘਰ ਵਿਖੇ ਪਹੁੰਚ ਗਏ। ਸਾਧ ਲਈ ਤਰਕਸ਼ੀਲਾਂ ਨਾਲ ਸਾਹਮਣਾ ਬੜੀ ਮੁਸ਼ਕਲ ਵਾਲੀ ਗੱਲ ਬਣ ਗਈ। ਪਹਿਲੇ ਪਹਿਲ ਤਾਂ ਉਹ ਆਪਣੀਆਂ ਸ਼ਕਤੀਆਂ ਅਤੇ ਦੈਵੀ ਤਾਕਤਾਂ ਬਾਰੇ ਦਾਅਵੇ ਕਰਦਾ ਰਿਹਾ, ਪਰ ਜਲਦੀ ਹੀ ਵਿਗਿਆਨਿਕ ਸਵਾਲਾਂ ਅਤੇ ਸ਼ਰਤਾਂ ਅੱਗੇ ਉਸ ਦੀ ਸੰਵਾਦ ਸ਼ਕਤੀ ਜਵਾਬ ਦੇਣ ਲੱਗੀ ਤੇ ਉਹ ਬੁਖਲਾ ਕੇ ਉਹਨਾਂ ਦੀਆਂ ਉਲਟੀਆਂ ਪੁਲਟੀਆਂ ਦਲੀਲਾਂ ਦੇਣ ਲੱਗਾ।
ਜੇ ਨਹੀਂ ਮੁੰਡਾ ਹੋਇਆ ਤਾਂ ਇਹਦੇ ਵਿੱਚ ਸਾਡਾ ਕੀ ਦੋਸ਼ ਹੈ? ਅਸੀਂ ਤਾਂ ਆਪਣੇ ਭਗਤਾਂ ਨੂੰ ਪੂਜਾ ਪਾਠ ਕਰਨ ਦੀ ਸਲਾਹ ਦਿੰਨੇ ਆ, ਬਾਕੀ ਫਲ ਮਿਲਣਾ ਤਾਂ ਉਹਦੇ ਕਰਮਾਂ ਉੱਤੇ ਨਿਰਭਰ ਕਰਦਾ ਹੈ।
ਇਸ ਦਾ ਮਤਲਬ ਤੁਹਾਡੇ ਕੋਲ ਕੋਈ ਸ਼ਕਤੀ ਨਹੀਂ ਅਜਿਹਾ ਚਮਤਕਾਰ ਦਿਖਾਉਣ ਦੀ।
ਲੈ ਹੈ ਕਿਉਂ ਨਹੀਂ, ਬਥੇਰੀਆਂ ਸ਼ਕਤੀਆਂ ਨੇ ਮਹਾਰਾਜ ਕੋਲ।
ਤੇ ਸਾਨੂੰ ਵੀ ਦਿਖਾ ਦਿਓ ਇੱਕ ਅੱਧੀ ਤੇ ਜਿੱਤੋ ਪੂਰੇ ਪੰਜ ਲੱਖ ਦਾ ਇਨਾਮ।
ਜੇ ਉਸ ਪ੍ਰਭੂ ਨੇ ਸਾਨੂੰ ਕੋਈ ਸ਼ਕਤੀ ਦਿੱਤੀ ਹੈ ਤਾਂ ਉਹ ਲੋਕਾਂ ਵਾਸਤੇ ਦਿੱਤੀ ਹੈ। ਅਸੀਂ ਮਾਇਆ ਖਾਤਰ ਚਮਤਕਾਰ ਨਹੀਂ ਕਰਦੇ।
ਪਰ ਇਸ ਗਰੀਬ ਬੰਦੇ ਤੋਂ ਤਾਂ ਬਥੇਰੀ ਮਾਇਆ ਮਾਰ ਲਈ ਆ ਮਹਾਰਾਜ।
ਉਹ ਤੇ ਪੂਜਾ ਪਾਠ ਤੇ ਵਿਧੀਆਂ ਦੇ ਉੱਤੇ ਖਰਚ ਹੋ ਗਈ ਹੈ,
ਪਰ ਕੰਮ ਤਾਂ ਇਹਦਾ ਫਿਰ ਵੀ ਨਹੀਂ ਹੋਇਆ ਮਹਾਰਾਜ।
ਇਹ ਤਾਂ ਉਹਦੇ ਕਰਮਾਂ ਦਾ ਦੋਸ਼ ਹੈ।
ਪਰ ਜਦੋਂ ਇਹ ਤੁਹਾਡੇ ਕੋਲ ਆਇਆ ਸੀ, ਤੁਸੀਂ ਇਹਨਾਂ ਦਾ ਕੰਮ ਫੜਿਆ ਸੀ, ਉਦੋਂ ਤੁਸੀਂ ਨਹੀਂ ਸੀ ਜਾਣਦੇ ਕਿ ਇਹ ਬੰਦਾ ਕਰਮਾਂ ਦਾ ਦੋਸ਼ੀ ਹੈ?
ਕੀ ਤੁਹਾਨੂੰ ਪਤਾ ਮਹਾਰਾਜ ਕਿ ਚਮਤਕਾਰ ਦਿਖਾ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਤੋਂ ਪੈਸੇ ਮਾਰ ਲੈਣੇ ਕਾਨੂੰਨਨ ਅਪਰਾਧ ਆ? ਇਹ ਨਾਲ ਤੁਹਾਡੇ ਤੇ ਰਿਪੋਰਟ ਦਰਜ ਕੀਤੀ ਜਾ ਸਕਦੀ ਹੈ ਤੇ ਤੁਹਾਨੂੰ ਸਜ਼ਾ ਵੀ ਹੋ ਸਕਦੀ ਆ।
ਕਾਨੂੰਨ ਦਾ ਡਰ ਖੁਸ਼ੀ ਦਿਖਾਓ ਮਹਾਰਾਜ ਜੀ ਨੂੰ, ਬੜੀ ਦੂਰ ਤੱਕ ਪਹੁੰਚ ਆ ਮਹਾਰਾਜ ਜੀ ਦੀ। ਬਥੇਰੇ ਵੱਡੇ ਵੱਡੇ ਅਫਸਰ ਤੇ ਲੀਡਰ ਆ ਕੇ ਮੱਥਾ ਟੇਕਦੇ ਆ ਇੱਥੇ।
ਤਾਂ ਫਿਰ ਠੀਕ ਹੈ, ਤੁਸੀਂ ਆਪਣੀ ਸ਼ਕਤੀ ਦਾ ਪ੍ਰਦਰਸ਼ਨ ਕਰ ਲਓ, ਅਸੀਂ ਆਪਣੀ ਲੋਕ ਸ਼ਕਤੀ ਦਾ ਪ੍ਰਦਰਸ਼ਨ ਵਿਖਾਉਂਦੇ ਹਾਂ ਤੁਹਾਨੂੰ। ਲਓ ਸੁਣ ਲਓ ਮੇਰੀ ਗੱਲ, ਤੁਹਾਨੂੰ ਦਿਨ ਦਿੱਤੇ ਨੇ ਪੂਰੇ ਦਸ।
ਇਹਨਾਂ ਦਸਾਂ ਦਿਨਾਂ ਬਾਅਦ ਅਸੀਂ ਸਾਰਾ ਇਲਾਕਾ ਇਕੱਠਾ ਕਰਕੇ ਇੱਥੇ ਫੇਰ ਆਵਾਂਗੇ। ਜਾਂ ਤਾਂ ਇਸ ਸਮੇਂ ਦੇ ਵਿੱਚ ਵਿੱਚ ਇਸ ਬੰਦੇ ਦੇ ਲੁੱਟੇ ਹੋਏ ਪੈਸੇ ਵਾਪਸ ਕਰ ਦਿਓ, ਨਹੀਂ ਤਾਂ ਲੋਕ ਤੁਹਾਡਾ ਕੀ ਹਾਲ ਕਰਨਗੇ ਇਹ ਤੁਹਾਨੂੰ ਵੀ ਪਤਾ ਹੀ ਆ, ਕਿਉਂਕਿ ਤੁਸੀਂ ਅੰਤਰਜਾਮੀ ਹੀ ਹੋਏ।
ਮੁੰਡਾ ਦੇਣ ਵਾਲੇ ਇਸ ਮਹਾਰਾਜ ਨੇ ਇਸ ਤਰ੍ਹਾਂ ਦੀ ਮੁਸੀਬਤ ਬਾਰੇ ਤਾਂ ਕਦੇ ਸੋਚਿਆ ਵੀ ਨਹੀਂ ਸੀ। ਭਾਵੇਂ ਉਸ ਦੇ ਉੱਪਰ ਕੁਝ ਸੰਬੰਧ ਸਨ, ਪਰ ਇੱਥੇ ਮਾਮਲਾ ਲੋਕਾਂ ਦੇ ਇਕੱਠ ਦਾ ਸੀ। ਉਸ ਨੂੰ ਪਤਾ ਸੀ ਜਦ ਲੋਕ ਇਕੱਠੇ ਹੋ ਕੇ ਕਿਸੇ ਉੱਪਰ ਧਾਵਾ ਬੋਲਦੇ ਹਨ, ਕੋਈ ਤਾਕਤ ਉਹਨਾਂ ਅੱਗੇ ਨਹੀਂ ਚੱਲਦੀ।
ਸੁਸਾਇਟੀ ਨੇ ਹੁਣ ਤੱਕ ਅਨੇਕਾਂ ਹੀ ਜੋਤਸ਼ੀਆਂ ਤੇ ਤਾਂਤਰਿਕਾਂ ਕੋਲੋਂ ਲੋਕਾਂ ਦੇ ਲੁੱਟੇ ਹੋਏ ਪੈਸੇ ਵਾਪਸ ਕਰਵਾਏ ਨੇ ਤੇ ਇਹਨਾਂ ਕੋਲੋਂ ਇਹ ਲਿਖਤੀ ਰੂਪ 'ਚ ਮਨਵਾਇਆ ਕਿ ਇਹਨਾਂ ਕੋਲ ਕਿਸੇ ਵੀ ਤਰ੍ਹਾਂ ਦੀ ਕੋਈ ਕਰਾਮਾਤੀ ਸ਼ਕਤੀ ਨਹੀਂ ਹੁੰਦੀ। ਪਰ ਜਿਸ ਬਾਬੇ ਨਾਲ ਸਾਡਾ ਟਾਕਰਾ ਹੋਇਆ ਉਹ ਬਹੁਤ ਚਲਾਕ ਕਿਸਮ ਦਾ ਸੀ।
ਉਸ ਨੂੰ ਪਤਾ ਸੀ ਜੇ ਅੱਜ ਉਹ ਤਰਕਸ਼ੀਲਾਂ ਅੱਗੇ ਹਾਰ ਮੰਨ ਕੇ ਪੈਸੇ ਵਾਪਸ ਕਰ ਗਿਆ ਤਾਂ ਇਲਾਕੇ ਵਿੱਚ ਉਸ ਦੀ ਮਾਨਤਾ ਖਤਮ ਹੋ ਜਾਵੇਗੀ ਤੇ ਫੇਰ ਕੋਈ ਉਸ ਦੇ ਦਰ ਉੱਪਰ ਨਹੀਂ ਆਏਗਾ। ਪਰ ਉਸ ਵਿੱਚ ਤਰਕਸ਼ੀਲਾਂ ਦੇ ਜਵਾਬ ਅੱਗੇ ਸਿੱਧਾ ਖੜੇ ਹੋਣ ਦੀ ਹਿੰਮਤ ਵੀ ਨਹੀਂ ਸੀ। ਸੋ ਉਹ ਇਸ ਸਾਰੇ ਘਟਨਾ ਚੱਕਰ ਦੀ ਕਮਜ਼ੋਰ ਕੜੀ ਲੱਭਣ ਲੱਗ ਪਿਆ ਤੇ ਜਲਦੀ ਹੀ ਉਸ ਨੂੰ ਇੱਕ ਕਮਜ਼ੋਰ ਕੜੀ ਲੱਭ ਵੀ ਗਈ।
ਮੈਂ ਮੰਨਦਾ ਕਿ ਬਾਬਿਆਂ ਕੋਲੋਂ ਤੇਰਾ ਕੰਮ ਨਹੀਂ ਹੋਇਆ, ਆਖਰ ਉਹ ਵੀ ਤਾਂ ਇਨਸਾਨ ਆ, ਉਹ ਗਲਤੀਆਂ ਤਾਂ ਰੱਬ ਕੋਲੋਂ ਵੀ ਹੋ ਜਾਂਦੀਆਂ। ਤੂੰ ਆਪਣਾ ਹੀ ਵੇਖ ਲਾ, ਪਹਿਲਾਂ ਤਿੰਨ ਧੀਆਂ ਸੀ ਤੇਰੇ, ਚੌਥੀ ਫੇਰ ਧਰਤੀ ਹੈ। ਕੋਈ ਰੱਬ ਦਾ ਇਨਸਾਫ?
ਅਸੀਂ ਤਾਂ ਮਹਾਰਾਜ ਦੇ ਕਹਿਣ ਤੇ ਹੀ ਇੱਕ ਹੋਰ ਬੱਚੇ ਬਾਰੇ ਸੋਚਿਆ ਸੀ, ਵਰਨਾ ਅਸੀਂ ਤਾਂ ਸਬਰ ਕਰਕੇ ਬੈਠ ਗਏ ਸੀ ਵੀ ਹੈ ਨਹੀਂ ਸਾਡੇ ਕਰਮਾਂ 'ਚ।
ਹੁਣ ਤੂੰ ਦੱਸ ਵੀ ਹੋਰ ਕਿਵੇਂ ਪਾਲਾਂਗੇ ਇੱਕ ਧੀ?
ਉਸ ਦਾ ਵੀ ਇਲਾਜ ਹੈਗਾ, ਉਸ ਦਾ ਵੀ ਇਲਾਜ ਹੈਗਾ ਮਹਾਰਾਜ ਕੋਲ। ਫਕੀਰ ਆ ਫਕੀਰ, ਮਨ ਦੀ ਮੌਜ ਲੱਗੀ ਹੋਵੇ ਤਾਂ ਤਿੰਨ ਚਾਰ ਪੰਜ ਮਹੀਨਿਆਂ ਬਾਅਦ ਵੀ ਬੱਚਿਆਂ ਦੀਆਂ ਦੇਹਾਂ ਬਦਲੀਆਂ ਉਹਨਾਂ ਨੇ।
ਪਰ ਕੀ ਹੁਣ ਮਹਾਰਾਜ ਬੱਚੇ ਦੀ ਦੇਹੀ ਬਦਲ ਸਕਦੇ ਨੇ?
ਸੌ ਪਰਸੈਂਟ ਬਦਲ ਸਕਦੇ ਆ। ਉਹ ਹਲੇ ਮਹਾਰਾਜ ਨੇ ਆਪਣੀ ਸ਼ਕਤੀ ਵਿਖਾਈ ਕਿੱਥੇ ਐ?
ਪਰ ਜੇ ਫਿਰ ਵੀ ਕੋਈ ਹੱਲ ਨਾ ਹੋਇਆ ਤਾਂ?
ਨਾਲੇ ਐਤਕੀ ਬੱਚਾ ਜੰਮਣ ਦਾ ਸਾਰਾ ਖਰਚਾ ਡੇਰੇ ਦਾ। ਆਸ਼ੀਰਵਾਦ ਵਿੱਚ ਮਹਾਰਾਜ ਜੀ ਤੋਂ ਜੇ ਕੋਈ ਸੋਨੇ ਦੀ ਸ਼ੈ ਪਵਾ ਦਈਏ ਤਾਂ ਫਿਰ ਰਾਜੀ ਏ?
ਸਾਧ ਦੇ ਵਿਚੋਲਿਆਂ ਦੀ ਸੌਦੇਬਾਜ਼ੀ ਸਦਕਾ ਮੰਗਾ ਫੇਰ ਡੇਰੇ ਦੀ ਸ਼ਰਨ ਵਿੱਚ ਆ ਤਾਂ ਗਿਆ, ਪਰ ਇਸ ਵਾਰ ਸਾਧ ਨੇ ਉਸ ਨਾਲ ਹੋਰ ਵੀ ਭੈੜੀ ਕੀਤੀ। ਕੁਝ ਚੌਂਕਿਆਂ ਵਿੱਚ ਉਸ ਦਾ ਵਿਸ਼ਵਾਸ ਜਿੱਤ ਕੇ ਉਸ ਦਿਨ ਉਸਨੇ ਇਲਾਜ ਦੇ ਨਾਂ ਉੱਪਰ ਕਰਮੋ ਨੂੰ ਖਾਣ ਲਈ ਪ੍ਰਸ਼ਾਦ ਦਿੱਤਾ। ਪਰ ਦੋ ਤਿੰਨ ਦਿਨ ਉਹ ਪ੍ਰਸ਼ਾਦ ਖਾਣ ਤੋਂ ਬਾਅਦ ਇੱਕ ਦਿਨ ਇੱਕ ਸ਼ਾਮ ਕਰਮੋ ਦੀ ਕੁੱਖ ਵਿੱਚ ਜ਼ਬਰਦਸਤ ਪੀੜ ਉੱਠੀ। ਸਬਬ ਨਾਲ ਉਸ ਵੇਲੇ ਮੰਗਾ ਆਪ ਘਰ ਵਿੱਚ ਸੀ। ਉਸਨੇ ਕਰਮੋ ਨੂੰ ਸਾਂਭਿਆ ਤੇ ਹਸਪਤਾਲ ਲੈ ਗਿਆ।
ਕਰਮੋ, ਕੀ ਗੱਲ ਹੋ ਗਈ?
ਜ਼ਰੂਰ ਕਰਮੋ ਨੂੰ ਪ੍ਰਸ਼ਾਦ ਦੇ ਵਿੱਚ ਕੋਈ ਤੇਜ਼ ਦਵਾਈ ਪਾ ਕੇ ਦਿੱਤੀ ਗਈ ਹੈ ਤੇ ਮੇਰਾ ਖਿਆਲ ਤਾਂ ਉਸ ਦਾ ਅਬੋਰਸ਼ਨ ਹੋ ਗਿਆ। ਹੋਰ ਵੀ ਸਾਡੇ ਕੋਲ ਇਸ ਤਰ੍ਹਾਂ ਦੇ ਕਈ ਕੇਸ ਆਉਂਦੇ ਨੇ ਜੋ ਕਿ ਸੈਕਸ ਬਦਲਣ ਦੇ ਲਈ ਦਵਾਈ ਲੈ ਲੈਂਦੇ ਨੇ ਅਤੇ ਉਹਨਾਂ ਦਾ ਨੁਕਸਾਨ ਹੋ ਜਾਂਦਾ ਹੈ। ਯਾਦ ਰੱਖੋ, ਪ੍ਰੈਗਨੈਂਸੀ, ਗਰਭ ਅਵਸਥਾ ਇੱਕ ਬਹੁਤ ਹੀ ਨਾਜ਼ੁਕ ਪੀਰੀਅਡ ਹੈ, ਜਿਸ ਦੇ ਵਿੱਚ ਅਸੀਂ ਘੱਟ ਤੋਂ ਘੱਟ ਦਵਾਈ ਦੇਣ ਦੇ ਵਿੱਚ ਹੀ ਵਿਸ਼ਵਾਸ ਰੱਖਦੇ ਹਾਂ ਔਰ ਕੋਈ ਵੀ ਤੇਜ਼ ਦਵਾਈ ਬੱਚੇ ਦੇ ਸੈੱਲ 'ਤੇ ਅਸਰ ਪਾ ਸਕਦੀ ਹੈ ਅਤੇ ਉਸ ਦੇ ਵਿੱਚ ਕੋਈ ਜਮਾਂਦਰੂ ਨੁਕਸ ਹੋ ਸਕਦਾ ਹੈ ਜਾਂ ਉਸ ਦਾ ਅਬੋਰਸ਼ਨ ਹੋ ਸਕਦਾ ਹੈ।
ਸਾਧ ਨੇ ਪ੍ਰਸ਼ਾਦ ਵਿੱਚ ਰਲਾ ਕੇ ਪਤਾ ਨਹੀਂ ਕੀ ਦਿੱਤਾ ਕਿ ਕਰਮੋ ਦੀ ਕੁੱਖ ਕਤਲ ਹੋ ਗਈ। ਖੁਦ ਕਰਮੋ ਦੀ ਜਾਨ ਬੜੀ ਮੁਸ਼ਕਲ ਨਾਲ ਬਚੀ, ਪਰ ਇਸ ਇਲਾਜ ਵਿੱਚ ਕਰਮੋ ਦੇ ਬਾਕੀ ਬਚੇ ਗਹਿਣੇ ਵੀ ਵਿਕ ਗਏ।